ਸਰਕਾਰੀ ਅਹੁਦਿਆਂ ਤੇ ਤੈਨਾਤ ਬਹੁਤ ਸਾਰੇ ਅਧਿਕਾਰੀ ਅੱਜ ਵੀ ਆਪਣੀ ਨੌਕਰੀ ਨੂੰ ਪੂਰੀ ਤਨਦੇਹੀ ਅਤੇ ਲਗਨ ਨਾਲ ਨਿਭਾਉਂਦੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ। ਉਹਨਾਂ ਲਈ ਆਪਣੇ ਸੂਬੇ ਦੀ ਜ਼ਿੰਮੇਵਾਰੀ ਅਤੇ ਸੁਰੱਖਿਆ ਸਭ ਤੋਂ ਉੱਪਰ ਹੁੰਦੀ ਹੈ। ਅਜਿਹਾ ਹੀ ਕਾਰਨਾਮਾ ETO mobile wing Jalandhar Sukhjit Singh ਵੱਲੋਂ ਕੀਤਾ ਗਿਆ, ਜਦੋਂ ਲੋਕਾਂ ਨਾਲ ਮਿਲ ਕੇ ਫਰਾਰ ਹੋਏ ਜੰਮੂ ਕਸ਼ਮੀਰ ਦੇ ਡਰਾਈਵਰ ਅਤੇ ਕੰਡਕਟਰ ਵਿੱਚੋਂ ਕੰਡਕਟਰ ਨੂੰ ਕਾਬੂ ਕਰ ਲਿਆ। ਮਿਲੀ ਜਾਣਕਾਰੀ ਮੁਤਾਬਿਕ ਫਗਵਾੜਾ ਦੇ ਨਜ਼ਦੀਕੀ ਮੁਹੱਲਾ ਚਾਚੋਕੀ ਕਲੋਨੀ ਦੇ ਸਾਹਮਣੇ ਜੰਮੂ ਕਸ਼ਮੀਰ ਦੇ ਇੱਕ ਟਰੱਕ ਦੇ ਰੁਕਣ ਅਤੇ ਉਸ ਦੇ ਡਰਾਈਵਰ ਦੇ ਕੰਡਕਟਰ ਦੇ ਭੱਜਣ ਤੋਂ ਬਾਅਦ ਮੌਜੂਦਾ ਲੋਕਾਂ ਵਿੱਚ ਅਫਰਾ ਤਫਰੀ ਮਚ ਗਈ। ਟਰੱਕ ਦਾ ਡਰਾਈਵਰ ਮੌਕੇ ਤੋਂ ਭੱਜ ਗਿਆ, ਪਰ ਕੰਡਕਟਰ ਨੂੰ ETO mobile wing Sukhjit Singh ਨੇ ਆਮ ਲੋਕਾਂ ਨਾਲ ਮਿਲ ਕੇ ਕਾਬੂ ਕਰ ਲਿਆ। ਜਾਣਕਾਰੀ ਦਿੰਦਿਆਂ ETO mobile wing Jalandhar Sukhjit Singh ਨੇ ਦੱਸਿਆ ਕਿ ਇੱਕ ਟਰੱਕ ਪੂਰੀ ਤਰ੍ਹਾਂ ਲੋਡ ਦਿੱਲੀ ਤੋਂ ਸ਼੍ਰੀਨਗਰ ਜਾ ਰਿਹਾ ਸੀ। ਜਦੋਂ ਉਹਨਾਂ ਨੇ ਉਸ ਟਰੱਕ ਡਰਾਈਵਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਟਰੱਕ ਨੂੰ ਭਜਾ ਲਿਆ। ਉਹਨਾਂ ਦੀ ਗੱਡੀ ਨੂੰ ਹਿੱਟ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਬੜੀ ਮੁਸ਼ੱਕਤ ਨਾਲ ਉਸ ਦਾ ਪਿੱਛਾ ਕਰਦੇ ਹੋਏ ਜਦੋਂ ਚਾਚੋਕੀ ਪੁਲੀ ਕੋਲ ਪੁੱਜੇ ਤਾਂ ਟਰੱਕ ਡਰਾਈਵਰ ਟਰੱਕ ਰੋਕ ਕੇ ਭੱਜ ਗਿਆ। ਉਹਨਾਂ ਨੇ ਪਿੱਛਾ ਕਰਨ ਤੋਂ ਬਾਅਦ ਮੁਹੱਲਾ ਵਾਸੀਆਂ ਦੀ ਮਦਦ ਨਾਲ ਕੰਡਕਟਰ ਨੂੰ ਤੇ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਗੱਡੀ ਡਰਾਈਵਰ ਨੇ ਗੱਡੀ ਨੂੰ ਕਿਉਂ ਭਜਾਇਆ ਤੇ ਉਹ ਗੱਡੀ ਛੱਡ ਕੇ ਕਿਉਂ ਭੱਜਿਆ, ਇਹ ਟਰੱਕ ਨੂੰ ਮੋਬਾਈਲ ਵਿੰਗ ਦੇ ਦਫ਼ਤਰ ਲਿਜਾਇਆ ਜਾਵੇਗਾ, ਉਪਰੰਤ ਇਸ ਦੀ ਜਾਂਚ ਕੀਤੀ ਜਾਵੇਗੀ। ਸ਼ੁਰੂਆਤੀ ਜਾਂਚ ਵਿੱਚ ਕੰਡਕਟਰ ਤੋਂ ਪ੍ਰਾਪਤ ਹੋਏ ਬਿੱਲਾਂ ਤੋਂ ਪਤਾ ਲੱਗਦਾ ਹੈ ਕਿ ਟਰੱਕ ਵਿੱਚ ਪਰਚੂਨ ਦਾ ਸਮਾਨ ਦਿੱਲੀ ਤੋਂ ਜੰਮੂ ਕਸ਼ਮੀਰ ਜਾਣਾ ਸੀ। ਉਹਨਾਂ ਵੱਲੋਂ ਟਰੱਕ ਦਾ MO2 ਕੱਟ ਦਿੱਤਾ ਗਿਆ ਹੈ। ਕੰਡਕਟਰ ਨੂੰ ਨਾਲ ਲਿਜਾ ਕੇ ਟਰੱਕ ਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਜਾਵੇਗੀ ਤੇ ਮਿਲਾਨ ਕਰਕੇ ਜੋ ਫਾਲਤੂ ਸਮਾਨ ਹੋਇਆ, ਉਸ ਦੇ ਹਿਸਾਬ ਨਾਲ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕੀ ਹੈ ਸਾਰਾ ਮਾਮਲਾ।
ਸਰ, ਕੀ ਮਾਮਲਾ ਜਿਹੜੀ ਗੱਡੀ ਆਪਾਂ ਰੋਕੀ ਆ?
ਇਹ ਅਸੀਂ ਅੱਜ ਮੈਂ ਆਪਣੀ ਰੂਟੀਨ ਦੀ ਚੈਕਿੰਗ ਦੌਰਾਨ, ਜਿਵੇਂ ਮਤਲਬ ਅਸੀਂ ਨਿਕਲਦੇ ਆ ਚੈੱਕ, ਅੱਜ ਮੇਰੀ ਡਿਊਟੀ ਆ ਤੇ ਮੈਂ ਲੁਧਿਆਣੇ ਤੋਂ ਆ ਰਿਹਾ ਸੀਗਾ ਜਲੰਧਰ ਨੂੰ। ਆ ਕੋਈ ਜੰਮੂ ਨੰਬਰ ਦੀ ਗੱਡੀ 7298 ਰੁਕਣ ਦਾ ਇਸ਼ਾਰਾ ਕੀਤਾ, ਉਹ ਰੁਕਿਆ ਨਹੀਂ ਹੈਗਾ। ਉਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਫਿਰ ਆਖਰਕਾਰ ਉਹਨੂੰ ਇੱਕ ਮਤਲਬ ਰੋਕ ਕੇ ਉਹਦੇ ਕਾਗਜ਼ ਪੱਤਰਾਂ ਦੀ ਮੰਗ ਕੀਤੀ ਗਈ। ਉਹਦੇ ਚ ਪਰਚੂਨ ਦਾ ਸਮਾਨ ਆ, ਦਿੱਲੀ ਤੋਂ ਆ ਰਿਹਾ ਸਮਾਨ, ਇਹ ਜੰਮੂ ਕਸ਼ਮੀਰ ਜਾਣਾ ਹੈ। ਬਸ ਫਿਰ ਹੁਣ ਉਹਦਾ MOV 2 ਅਸੀਂ ਕੱਟਣਾ ਹੁੰਦਾ, MOV 2 ਉਹਨੂੰ ਇਸ਼ੂ ਕਰ ਦਿੱਤਾ। ਹੁਣ ਡਰਾਈਵਰ ਨੂੰ ਨਾਲ ਜਾ ਕੇ ਆਪਣੇ ਦਫ਼ਤਰ ਇਹਦੀ ਫਿਜ਼ੀਕਲ ਵੈਰੀਫਿਕੇਸ਼ਨ ਜਿਹੜੀ ਐਕਟ ਦੇ ਅਨੁਸਾਰ ਹੁੰਦੀ ਹੈ GST ਦੇ ਤਹਿਤ, ਉਹ ਅਸੀਂ ਕਰਕੇ ਮਤਲਬ ਗੱਡੀ ਨੂੰ ਜੁਰਮਾਨਾ ਲੱਗਦਾ ਹੋਊਗਾ। ਜੇ ਕੋਈ ਮਿਲਾਨ ਕਰਾਂਗੇ ਪਹਿਲਾਂ, ਜਿਹੜੇ ਆ ਬਿੱਲ ਵਗੈਰਾ ਹੈਗੇ ਆ, ਇਹਨਾਂ ਨਾਲ ਮਿਲਾਨ ਕਰਾਂਗੇ, ਉਹਦੇ ਹਿਸਾਬ ਨਾਲ ਹੀ ਫਿਰ ਬਾਅਦ ਚੋਂ ਹੀ ਮਤਲਬ ਦੇਖਿਆ ਜਾ ਸਕਦਾ ਵੀ ਇਹ ਚੋਂ ਕੁਝ ਫਾਲਤੂ ਸਮਾਨ ਨਿਕਲਦਾ, ਨਹੀਂ ਨਿਕਲਦਾ।
ਕਿੱਥੇ ਦਾ ਨੰਬਰ ਹੈ ਸਰ ਗੱਡੀ ਦਾ?
ਇਹ ਜੰਮੂ ਕਸ਼ਮੀਰ ਦਾ ਨੰਬਰ ਆ।
ਕੋਈ ਸ਼ੱਕੀ ਕੋਈ ਚੀਜ਼ ਤਾਂ ਨਹੀਂ ਮਿਲੀ ਇੱਥੋਂ?
ਨਹੀਂ, ਹਾਲੇ ਤਾਂ ਮੇਰੇ ਕੋਲ ਕਾਗਜ਼ ਆ ਜੀ ਸਿਰਫ, ਮੇਰੇ ਕੋਲ ਸਿਰਫ ਕਾਗਜ਼ਾਂ ਤੇ ਬਿਲਬਿਲਟੀ ਆ। ਇਹ ਮਾਰਸ ਗੁੱਡਸ ਕੈਰੀਅਰ ਦੀ ਬਿਲਬਿਲਟੀ ਆ। ਇਹਨੂੰ ਜਾ ਕੇ ਦਫ਼ਤਰੀ ਜਾ ਕੇ ਫਿਜ਼ੀਕਲ ਵੈਰੀਫਿਕੇਸ਼ਨ ਇਹਦੀ ਕਰਾਂਗੇ, ਜਿਵੇਂ ਅਸੀਂ ਰੂਟੀਨ ਚ ਆਮ ਗੱਡੀਆਂ ਦੀ ਕਰਦੇ ਹਾਂ।
ਇਹ ਗੱਡੀ ਹੁਣ ਜਲੰਧਰ ਲੈ ਕੇ ਜਾ ਰਹੇ ਆ?
ਹੁਣ ਦਫ਼ਤਰ, ਸਾਡੇ ਮੋਬਾਈਲ ਵਿੰਗ ਦੇ ਦਫ਼ਤਰ ਲੈ ਕੇ ਜਾ ਰਹੇ ਹਾਂ ਜੀ ਜਲੰਧਰ।
ਜਿੱਦਾਂ ਕਿ ਤੁਸੀਂ ਕਹਿੰਦੇ ਪਏ ਗੱਡੀ ਨੂੰ ਤੁਸੀਂ ਚਲਾਏ ਤੇ ਕਹਿੰਦੇ ਸੁਣਿਆ ਜਾ ਰਿਹਾ ਇੱਥੇ ਲੋਕਾਂ ਵੱਲੋਂ ਕਿ ਜਿਹੜਾ ਡਰਾਈਵਰ ਉਹਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਹੈ।
ਹਾਂ, ਡਰਾਈਵਰ ਭੱਜ ਗਿਆ ਸੀ, ਕਲੀਨਰ ਫੜਿਆ ਹੋਇਆ ਫਿਲਹਾਲ। ਫਿਲਹਾਲ ਕਲੀਨਰ ਆ ਦੇਖੋ ਸਾਡੇ ਕੋਲ।